ਜਿਸ ਦਿਨ ਹਜ਼ੂਰ ਨੰਦੇੜ ਦੀ ਧਰਤੀ ਤੇ ਗਏ, ਦੱਖਣ ਅਬਚਲ ਨਗਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਸਾਡਾ ਸਿਰ ਝੁਕਦਾ ਅਦਬ ਦੇ ਨਾਲ ਸਾਧ ਸੰਗਤ। ਮਹਾਰਾਜ ਆਪ ਜੀ ਨੂੰ ਪਤਾ ਹੈ ਕਿ ਗੋਦਾਵਰੀ ਦੇ ਕਿਨਾਰੇ ਤੇ ਬੈਠੇ ਮਾਧੋ ਦਾਸ ਦੇ ਆਸ਼ਰਮ 'ਚ ਚਲੇ ਗਏ। ਹੁਣ ਮਾਧੋ ਦਾਸ ਵੀ ਪਤਾ ਨਹੀਂ ਕਿੰਨਿਆਂ ਦਾ ਚੇਲਾ ਬਣਿਆ ਸੀ। ਮੌਤ ਤੋਂ ਘਬਰਾਇਆ, ਇੰਨਾ ਭੈ ਪੀਤ ਹੋਇਆ, ਕਦੀ ਇਹ ਲక్ష్ਮਣ ਦਾਸ ਤੋਂ ਕਈ ਨਾਂ ਬਦਲੇ ਇਹਨੇ, ਕਈ ਥਾਂ ਬਦਲੇ। ਜਾਨਕੀ ਦਾਸ ਦਾ ਚੇਲਾ ਬਣਿਆ, ਰਾਮਦਾਸ ਦਾ ਚੇਲਾ ਬਣਿਆ, ਔਗੜਨਾਥ ਦਾ ਚੇਲਾ ਬਣਿਆ, ਫਕੀਰ ਬਣਿਆ, ਸੰਨਿਆਸੀ ਬਣਿਆ, ਜੋਗੀ ਬਣਿਆ, ਮੰਤਰ ਪੜ੍ਹੇ, ਸਿੱਧੀਆਂ ਹਾਸਲ ਕੀਤੀਆਂ ਤੇ ਹੁਣ ਇਹ ਸਿੱਧੀਆਂ ਹਾਸਲ ਕਰਕੇ ਆਪਣੀ ਦੁਨੀਆ ਵਸਾ ਕੇ ਬੈਠਾ। ਗੋਦਾਵਰੀ ਦੇ ਕਿਨਾਰੇ ਤੇ ਪਲੰਘਾ ਡਾਹਿਆ ਤੇ ਜੇ ਕੋਈ ਪਲੰਘੇ ਤੇ ਬਹਿੰਦਾ ਤੇ ਉਹਦਾ ਪਲੰਘਾ ਪਲਟ ਦਿੰਦਾ। ਇਹੀ ਸੁਣਿਆ ਨਾ ਜੀ ਆਪਾਂ, ਤੇ ਉਹਦੀ ਖਿੱਲੀ ਉਡਾਉਂਦਾ, ਮਜ਼ਾਕ ਉਡਾਉਂਦਾ। ਇਹੀ ਇਹਦੀ ਦੁਨੀਆ ਸੀ ਜੀ ਮਾਧੋ ਦਾਸ ਦੀ, ਜਿਹੜਾ ਕਦੀ ਲక్ష్ਮਣ ਦਾਸ ਸੀ, ਕਦੀ ਮਾਧੋ ਦਾਸ, ਕਈ ਕੁਝ ਬਣਿਆ ਜੀ। ਕਈ ਰੂਪ ਬਦਲੇ, ਕਈ ਨਾਂ ਬਦਲੇ, ਕਈ ਥਾਂ ਬਦਲੇ, ਕਈ ਗੁਰੂ ਬਦਲੇ, ਕਈ ਭੇਸ ਬਦਲੇ, ਤੇ ਸਾਰਾ ਕੁਝ ਬਦਲ ਕੇ ਜ਼ਿੰਦਗੀ 'ਚ ਕੀ ਪ੍ਰਾਪਤ ਕੀਤਾ ਕਿ ਕਿਸੇ ਦਾ ਮੰਜਾ ਪਲਟਿਆ, ਪਲੰਘਾ ਪਲਟਿਆ ਤੇ ਉਹਦਾ ਮਖੌਲ ਉਡਾਇਆ। ਅੱਜ ਕਲਗੀਆਂ ਵਾਲੇ ਪਾਤਸ਼ਾਹ ਪਹੁੰਚ ਗਏ, ਜ਼ਿੰਦਗੀ ਬਦਲਣ ਵਾਲੇ, ਜ਼ਿੰਦਗੀ ਪਲਟਣ ਵਾਲੇ ਪਹੁੰਚ ਗਏ। ਜਿਹੜਾ ਮੰਜੇ ਪਲਟ ਕੇ ਸੰਤੁਸ਼ਟ ਹੁੰਦਾ ਸੀ ਨਾ, ਇੰਨੀ ਕੁ ਪ੍ਰਾਪਤੀ ਸੀ। ਉਹ ਠੀਕ ਹੈ, ਕਿਸੇ ਕੋਲ ਸਰੀਰਕ ਤਾਕਤ ਹੋਏਗੀ, ਕਿਸੇ ਕੋਲ ਪੈਸੇ ਦੀ ਤਾਕਤ ਹੋਏਗੀ, ਕਿਸੇ ਕੋਲ ਰਿੱਧੀਆਂ ਸਿੱਧੀਆਂ ਦੀ ਤਾਕਤ। ਸਿੱਖੀ 'ਚ ਇਹਨੂੰ ਕੋਈ ਮਾਨਤਾ ਨਹੀਂ ਮਿਲੀ ਰਿੱਧੀਆਂ ਸਿੱਧੀਆਂ ਨੂੰ। ਇਹਨੂੰ ਪੈਰਾਂ ਦੀ ਜੁੱਤੀ ਦੇ ਤੁਲ ਕਿਹਾ, ਰਿੱਧ ਸਿੱਧ ਭਗਤਾਂ ਚਰਨੀ ਲਾਗੇ। ਚਰਨਾਂ ਵਿੱਚ ਜਿਵੇਂ ਪੈਰਾਂ ਦੀ ਜੁੱਤੀ ਹੁੰਦੀ ਹੈ ਨਾ ਜੀ, ਰੱਬ ਦੇ ਪਿਆਰੇ ਰਿੱਧੀਆਂ ਸਿੱਧੀਆਂ ਨੂੰ ਪੈਰਾਂ ਦੀ ਜੁੱਤੀ ਦੇ ਤੁਲ ਸਮਝਦੇ ਆ। ਹੁਣ ਮਾਧੋ ਦਾਸ ਸਮਝਦਾ ਵੀ ਮੇਰੇ ਕੋਲ ਦੁਨੀਆ ਦੀ ਤਾਕਤ ਆ ਗਈ ਹੈ, ਮੈਂ ਮੰਜੇ ਪਲਟ ਦਿੰਦਾ, ਖਿੱਲੀ ਉਡਾਉਂਦਾ। ਮਹਾਰਾਜ ਇਹਦੇ ਆਸ਼ਰਮ 'ਚ ਪਹੁੰਚ ਗਏ। ਮਾਧੋ ਦਾਸ ਤਪਿਆ ਹੋਇਆ ਆਇਆ, ਮੇਰਾ ਆਸ਼ਰਮ ਭਿੱਟਿਆ ਗਿਆ, ਮੇਰੇ ਪਲੰਗੇ ਤੇ ਬਹਿ ਗਏ। ਹੁਣ ਇਹਨੇ ਦਾ ਪੇਚ ਤੇ ਵਰਤੇ ਸਾਰੇ, ਜਿੰਨੀ ਕੁ ਸੱਤਿਆ ਸੀ ਨਾ ਜੀ ਮਾਧੋ ਦਾਸ ਦੀ, ਇਹਨੇ ਵਰਤ ਲਈ ਸਾਰੀ। ਤੇ ਇਹਨੂੰ ਸਮਝ ਆ ਗਈ ਕਿ ਹੁਣ ਮੇਰੇ ਮੰਜੇ ਪਲਟਣ ਵਾਲੀ ਕਲਾ ਨਹੀਂ ਵਰਤਣੀ। ਤੇ ਸੱਚੇ ਪਾਤਸ਼ਾਹ ਜੀ ਦੇ ਪਲੰਗੇ ਦੇ ਕੋਲ ਬੈਠ ਕੇ ਹੱਥ ਜੋੜ ਕੇ ਕਹਿੰਦਾ, ਤੁਸੀਂ ਕੌਣ ਹੋ? ਦਸ਼ਮੇਸ਼ ਪਾਤਸ਼ਾਹ ਜੀ ਕਹਿੰਦੇ ਨੇ, ਜਿਨ੍ਹਾਂ ਨੂੰ ਤੂੰ ਜਾਣਦਾ ਹੈ। ਤੁਸੀਂ ਪੜ੍ਹੋ ਇਤਿਹਾਸਕਾਰਾਂ ਨੂੰ, ਡਾਕਟਰ ਮੈਕਾਲਫ ਤੋਂ ਲੈ ਕੇ ਡਾਕਟਰ ਗੰਡਾ ਸਿੰਘ ਵਰਗੇ ਇਤਿਹਾਸਕਾਰ ਜਿਹੜੇ ਸੀ, ਉਹ ਇਨ ਬਿਨ ਇੱਕੋ ਸ਼ਬਦਾਵਲੀ ਵਰਤਦੇ ਆ ਕਿ ਦੋ ਤਿੰਨ ਗੱਲਾਂ ਹੀ ਪੁੱਛੀਆਂ, ਤੁਸੀਂ ਕੌਣ ਹੋ? ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਤੂੰ ਜਾਣਦਾ ਹੈ। ਹੁਣ ਸੋਚੀ ਪੈ ਗਿਆ, ਇਹ ਮੇਲ ਪਹਿਲੀ ਵਾਰੀ ਹੋ ਰਿਹਾ ਸੀ, ਪਰ ਪਤਾ ਨਹੀਂ ਕਿਹੜੇ ਪੂਰਬਲੇ ਕਰਮਾਂ ਦਾ ਇਹ ਮੇਲ ਸੀ ਜਿਹੜਾ ਸਤਿਗੁਰੂ ਜੀ ਨੇ ਪ੍ਰਗਟ ਕੀਤਾ।
ਅੰਤਰਮੁਖੀ ਸੋਚ ਦੇ ਡੂੰਘੇ ਸਾਗਰ 'ਚੋਂ ਚੁੱਭੀ ਲਾ ਕੇ ਪੁੱਛਦਾ, ਤੁਸੀਂ ਗੁਰੂ ਗੋਬਿੰਦ ਸਿੰਘ ਹੋ? ਤੇ ਮਹਾਰਾਜ ਕਹਿੰਦੇ ਆਪਣੇ ਆਪ ਨੂੰ ਪੁੱਛ। ਤੇ ਫਿਰ ਤੀਜਾ ਬਚਨ ਨਹੀਂ ਕਰਦਾ, ਚਰਨਾਂ ਤੇ ਸਿਰ ਰੱਖਦਾ। ਮਾਧੋ ਦਾਸ, ਲਛਮਣ ਦਾਸ, ਕਦੀ ਜਾਨਕੀ ਦਾਸ ਦਾ ਚੇਲਾ, ਕਦੀ ਰਾਮਦਾਸ ਦਾ ਚੇਲਾ, ਕਦੀ ਔਘੜਨਾਥ ਦਾ ਚੇਲਾ, ਅੱਜ ਖੰਡੇ ਦੀ ਪਹੁਲ ਲੈ ਕੇ ਜ਼ਿੰਦਗੀ ਪਲਟੀ, ਬਾਣਾ ਬਦਲਿਆ, ਵੇਸ ਬਦਲਿਆ, ਵਿਚਾਰ ਬਦਲੀ, ਰਹਿਤ ਬਦਲੀ। ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਤੇਜ ਪ੍ਰਤਾਪ ਆਇਆ। ਤੇ ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਵਿੱਚ ਸਿਰਫ ਇੰਨੀ ਕੁ ਸੱਤਿਆ ਲਈ ਸੀ ਕਿ ਕਿਸੇ ਦਾ ਮੰਜਾ ਪਲਟ ਕੇ ਖੁਸ਼ੀ ਮਨਾਉਣ ਵਾਲਾ, ਉਹਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਹੱਥ ਰੱਖਦੇ ਆ ਤੇ ਮੰਜੇ ਪਲਟਣ ਵਾਲੇ 'ਚ ਇੰਨੀ ਸ਼ਕਤੀ ਪੈਦਾ ਕਰਦੇ ਆ ਕਿ ਉਹ 750 ਸਾਲ ਦੀ ਹਕੂਮਤ ਦਾ ਤਖਤਾ ਪਲਟ ਕੇ ਰੱਖ ਦਿੰਦਾ। ਇਹ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਅੰਮ੍ਰਿਤ ਦੀ ਸ਼ਕਤੀ। ਤੁਸੀਂ ਸਿਦਕ ਵੇਖੋ ਸਿੱਖ ਦਾ, ਨਿਸ਼ਚਾ ਵੇਖੋ ਸਿੱਖ ਦਾ। ਮਹਾਰਾਜ ਮਾਧੋ ਦਾਸ ਜੀ ਨੂੰ ਅੰਮ੍ਰਿਤ ਛਕਾ ਕੇ ਜਦੋਂ ਨਾਮ ਰੱਖਦੇ ਨੇ ਨਾ ਭਾਈ ਗੁਰਬਖਸ਼ ਸਿੰਘ, ਤੇ ਵੇਖੋ ਇਸ ਸਿੱਖ ਨੇ ਕਿਤੇ ਆਪਣਾ ਨਾਂ ਨਹੀਂ ਜਣਾਇਆ, ਆਪਣੇ ਆਪ ਨੂੰ ਗੁਰੂ ਦਾ ਬੰਦਾ, ਗੁਰੂ ਦਾ ਗੁਲਾਮ ਆਖਿਆ। ਰਾਜ ਵੀ ਸਥਾਪਿਤ ਕੀਤਾ, ਜਿੱਤਾਂ ਵੀ ਹਾਸਲ ਕੀਤੀਆਂ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਖਾਲਸੀ ਰਾਜ ਦਾ ਨਿਸ਼ਾਨ ਝੁਲਾਇਆ। ਕਿਤੇ ਨਹੀਂ ਕਿਹਾ ਕਿ ਮੇਰਾ ਰਾਜ ਹੈ। ਉੱਥੇ ਕੀ ਅੱਖਰ ਲਿਖੇ? ਜਿਹੜੀ ਲੈਟਰ ਪੈਡ ਸੀ, ਮੋਹਰ ਲੱਗਦੀ ਸੀ, ਆਖਿਆ ਇਹ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਦਾ ਰਾਜ ਹੈ। ਉਹਦੇ ਤੇ ਅੱਖਰ ਸਨ ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਜਿਹੜੀ ਕਰੰਸੀ ਜਾਰੀ ਕੀਤੀ ਉਹਦੇ ਤੇ ਅੱਖਰ ਲਿਖੇ ਸਿੱਕਾ ਜ਼ਦਬਰ ਹਰਦੋ ਆਲਮ ਤੇਗ ਨਾਨਕ ਵਾਹ ਬਸਤ ਫਤਿਹ ਸ਼ਾਹੇ ਸ਼ਹਿਨਸ਼ਾਹ ਫਜ਼ਲ ਸੱਚਾ ਸਾਹਿਬ ਅਸਤ। ਇਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਰਾਜ ਦਾ ਸਿੱਕਾ ਹੈ। ਮੈਂ ਨਹੀਂ ਆਖਿਆ ਕਿ ਮੈਂ ਰਾਜਾ ਹਾਂ, ਆਖਿਆ ਮੈਂ ਬੰਦਾ ਬੈਖਰੀਦ। ਪੰਜ ਤੀਰ ਦਿੱਤੇ ਮਹਾਰਾਜ ਨੇ, ਪੰਜ ਤੀਰ, 20 ਸਿੰਘਾਂ ਦਾ ਜਥਾ ਤੇ ਪੰਜ ਸਿੰਘ ਸਲਾਹਕਾਰ, ਬਾਬਾ ਬਾਜ ਸਿੰਘ, ਬਨੋਦ ਸਿੰਘ, ਰਣ ਸਿੰਘ, ਦਇਆ ਸਿੰਘ। ਇਹ ਪੰਜ ਸਿੰਘਾਂ ਦਾ ਜਥਾ ਨਾਲ ਤੋਰਿਆ। ਤੇ ਉਸ ਪਿਆਰੇ ਗੁਰੂ ਦੇ ਸਿਦਕਵਾਨ ਨੇ ਨਹੀਂ ਕਿਹਾ ਮਹਾਰਾਜ ਮੈਂ 25 ਸਿੰਘਾਂ ਤੇ ਪੰਜ ਤੀਰਾਂ ਦੇ ਨਾਲ ਕਿੱਦਾਂ 750 ਸਾਲ ਦੀ ਹਕੂਮਤ ਨਾਲ ਲੜਾਂਗਾ। ਅੰਮ੍ਰਿਤ ਦੀ ਦਾਤ ਸਿਦਕ ਦੀ ਸ਼ਕਤੀ ਸੀ ਔਰ ਐਸੀ ਸੱਤਿਆ ਵਰਤੀ ਜਿੱਦਣ ਚੱਪੜ ਚਿੜੀ ਦੇ ਮੈਦਾਨ 'ਚ ਆ ਕੇ ਵਜ਼ੀਦੇ ਨੂੰ ਵੰਗਾਰਿਆ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ 40,000 ਸਿੱਖ ਖੜਾ ਸੀ, 40,000, ਔਰ 750 ਸਾਲ ਦੀ ਹਕੂਮਤ ਦਾ ਤਖਤਾ ਪਲਟ ਕੇ ਰਾਜ ਸਥਾਪਿਤ ਕੀਤਾ। ਇਹ ਅੰਮ੍ਰਿਤ ਦੀ ਕਲਾ ਸੀ। ਭਾਗਾਂ ਵਾਲੇ ਸਿੱਖੋ।